ਔਰ ਅੱਜ ਪਹੁੰਚੇ ਹੋ, ਸਾਡੇ ਵੱਲੋਂ, Ik tara bole ਪੰਜਾਬੀ ਚੈਨਲ ਦੀ ਟੀਮ ਵੱਲੋਂ ਬਹੁਤ ਬਹੁਤ ਨਿੱਘਾ ਸਵਾਗਤ ਹੈ। ਸੋ ਕੀ ਕਹਿਣਾ ਚਾਹੋਗੇ ਭੈਣ ਮੇਰੀ?
ਬਸ ਇੰਨਾ ਪਿਆਰ ਦੇਖ ਕੇ ਕਈ ਵਾਰ ਤਾਂ ਉਹਦਾ ਸ਼ੁਕਰੀਆ ਅਦਾ ਕਰਦੇ ਨੇ।
ਜੀ। ਜੀ। ਬਾਈ ਜੀ, ਤੁਸੀਂ ਬੋਲੋ ਕੁਛ। ਓਕੇ ਜੀ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਭੱਟੀ ਔਰ ਤੁਸੀਂ ਜੁੜੇ Ik tara bole ਪੰਜਾਬੀ ਚੈਨਲ ਦੇ ਨਾਲ। ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਜੀ ਪਿੰਡ ਦੁੱਲੜ ਤੋਂ, ਬਾਬਾ ਨੌ ਗਜਾ ਪੀਰ, ਜਿੱਥੇ ਕਿ ਅੱਜ ਬਹੁਤ ਵੱਡਾ ਮੇਲਾ ਲੱਗਿਆ ਹੋਇਆ ਔਰ ਇਹ ਦਰਗਾਹ ਬਾਬਾ ਨੌ ਗਜਾ ਪੀਰ ਪਿੰਡ ਦੁੱਲੜ ਵਿਖੇ ਬਣੀ ਹੋਈ ਹੈ। ਸੋ ਮੇਲੇ ਲੱਗੇ ਹੋਏ ਨੇ ਔਰ ਕਿਤੇ ਨਾ ਕਿਤੇ ਬਹੁਤ ਵੱਡੀ ਅਪਾਰ ਕਿਰਪਾ ਬਾਬਾ ਜੀ ਦੀ ਔਰ ਢੋਲ ਦੇ ਉੱਪਰ ਡਗੇ ਵੀ ਲਗਾਏ ਜਾ ਰਹੇ ਨੇ। ਔਰ ਇਸ ਮੇਲੇ ਦੇ ਵਿੱਚ ਅੱਜ ਪੰਜਾਬ ਦੀ ਪ੍ਰਸਿੱਧ ਗਾਇਕਾ ਮੈਡਮ ਜਸਵਿੰਦਰ ਬਰਾੜ, ਜੋ ਕਿ ਵਿਸ਼ੇਸ਼ ਤੌਰ ਤੇ ਬਾਬਾ ਜੀ ਨੇ ਇੱਥੇ ਬੁਲਾਇਆ ਉਹਨਾਂ ਨੂੰ, ਉਹਨਾਂ ਨੇ ਹਾਜ਼ਰੀ ਲਵਾਉਣੀ ਹੈ। ਬਹੁਤ ਵੱਡਾ ਪ੍ਰੋਗਰਾਮ ਜਿਹੜਾ ਇਸ ਜਗ੍ਹਾ ਦੇ ਉੱਪਰ ਨੌ ਗਜ਼ਾ ਦਰਬਾਰ ਦੇ ਉੱਪਰ ਕਰਵਾਇਆ ਜਾ ਰਿਹਾ ਹੈ ਔਰ ਇਸ ਮੌਕੇ ਪੰਜਾਬ ਪ੍ਰਸਿੱਧ ਗਾਇਕਾ ਮੈਡਮ ਜਸਵਿੰਦਰ ਬਰਾੜ ਪਹੁੰਚੇ ਹੋਏ ਨੇ।
ਸਾਡੇ ਬਹੁਤ ਹੀ ਸਤਿਕਾਰਯੋਗ ਸੇਖੋਂ ਬਾਬਾ ਜੀ ਬੈਠੇ ਹੋਏ ਹੈ, ਮਾਨ ਬਾਬਾ ਜੀ ਬੈਠੇ ਹੋਏ ਹੈ, ਲਵਪ੍ਰੀਤ ਵੀਰਾ ਬੈਠੇ ਹੋਏ, ਹੋਰ ਸੰਗਤਾਂ ਬੈਠੀਆਂ ਹੋਈਆਂ ਨੇ ਜੋ ਕਿ ਅੱਜ ਇਸ ਪ੍ਰੋਗਰਾਮ ਦਾ ਆਨੰਦ ਮਾਣ ਰਹੇ ਨੇ। ਸਾਰੀਆਂ ਸੰਗਤਾਂ, ਵਿਸ਼ੇਸ਼ ਤੌਰ ਤੇ ਸਮਾਣਾ ਇਲਾਕੇ ਦੀਆਂ ਸੰਗਤਾਂ ਇਸ ਪ੍ਰੋਗਰਾਮ ਦੇ ਵਿੱਚ ਪਹੁੰਚੀਆਂ ਹੋਈਆਂ ਨੇ। ਔਰ ਅੱਜ ਇਸ ਪ੍ਰੋਗਰਾਮ ਦੇ ਨਾਲ ਨਾਲ ਗੁਰਤੇਜ ਸਿੰਘ ਹੋਰਾਂ ਦੀ ਟੀਮ ਵੱਲੋਂ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਹੈ ਕਿ ਜਿੱਥੇ ਖੂਨਦਾਨ ਕੈਂਪ ਵੀ ਲਗਾਇਆ ਗਿਆ ਹੈ ਔਰ ਖੂਨਦਾਨ ਕੈਂਪ ਦੇ ਵਿੱਚ ਨੌਜਵਾਨ ਖੂਨਦਾਨ ਕਰਦੇ ਵੀ ਨਜ਼ਰ ਆ ਰਹੇ ਨੇ। ਔਰ ਖੂਨਦਾਨ ਕੈਂਪ ਦੇ ਨਾਲ ਨਾਲ ਜਿਹੜਾ ਹੈ ਪਟਿਆਲੇ ਤੋਂ ਇੱਕ ਟੀਮ ਆਈ ਹੋਈ ਹੈ ਜੋ ਕਿ ਅੱਖਾਂ ਦਾ ਚੈੱਕਅਪ ਵੀ ਕਰਦੀ ਨਜ਼ਰ ਆ ਰਹੀ ਹੈ। ਔਰ ਗੁਰਤੇਜ ਵੀਰ ਹੋਰੀ, ਸੁੱਖਾ ਵੀਰ ਜੀ ਹੋਣੀ, ਜਿਨ੍ਹਾਂ ਦਾ ਕਿ ਸੁੱਖਾ ਏਕੇ ਨੂਰ ਕਲੱਬ ਹੈ, ਔਰ ਘੱਗੇ ਤੋਂ ਸਾਡੇ ਵੀਰ, ਇਹਨਾਂ ਦਾ ਬਹੁਤ ਵੱਡਾ ਸਹਿਯੋਗ ਹੈ। ਪਟਿਆਲੇ ਤੋਂ ਡਾਕਟਰ ਸਾਹਿਬ ਦੀ ਟੀਮ ਇੱਥੇ ਪਹੁੰਚੀ ਹੋਈ ਹੈ। ਆਪਾਂ ਗੱਲਬਾਤ ਵੀ ਕਰਾਂਗੇ ਗੁਰਤੇਜ ਵੀਰ ਹੋਰਾਂ ਨਾਲ, ਡਾਕਟਰ ਸਾਹਿਬ ਹੋਰਾਂ ਨਾਲ, ਕਿੱਦਾਂ ਦਾ ਅੱਜ ਇੱਥੇ ਪਹੁੰਚ ਕੇ ਮਹਿਸੂਸ ਕੀਤਾ ਔਰ ਕਿੰਨੇ ਕੁ ਮਰੀਜ਼ ਚੈੱਕ ਕੀਤੇ ਔਰ ਕਿੰਨਾ ਖੂਨਦਾਨ ਜਿਹੜਾ ਹੈ ਇੱਥੇ ਲੋਕਾਂ ਵੱਲੋਂ ਕੀਤਾ ਗਿਆ। ਸੋ ਤੁਸੀਂ ਜਰੂਰ ਜੁੜੇ ਰਹੋ Ik tara bole ਪੰਜਾਬੀ ਚੈਨਲ ਦੇ ਨਾਲ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਭੱਟੀ ਔਰ ਤੁਸੀਂ ਜੁੜੇ ਹੋ ਮੇਰੇ ਪਿੱਛੇ ਤੁਸੀਂ ਬਾਬਾ ਜੀ ਦੀ ਦਰਗਾਹ ਦੇਖ ਰਹੇ ਹੋ। ਇਹ ਦਰਗਾਹ 9 ਗਜਾ ਬਾਬਾ ਜੀ ਦੀ, ਪਿੰਡ ਦੁੱਲੜ। ਦੁੱਲੜ ਤੋਂ ਮਾਨ ਬਾਬਾ ਜੀ ਸੇਵਾਦਾਰ ਇੱਥੇ, ਉਹਨਾਂ ਵੱਲੋਂ ਅੱਜ ਬਹੁਤ ਵਿਸ਼ਾਲ ਭੰਡਾਰਾ ਕਰਵਾਇਆ ਜਾ ਰਿਹਾ ਹੈ ਔਰ ਇਸ ਭੰਡਾਰੇ ਦੇ ਵਿੱਚ ਪੰਜਾਬ ਦੀ ਲੋਕ ਗਾਇਕਾ ਮੈਡਮ ਜਸਵਿੰਦਰ ਬਰਾੜ ਜੀ ਵੀ ਪਹੁੰਚੇ ਨੇ। ਆਪਾਂ ਲਾਈਵ ਸੁਣਦੇ ਹਾਂ ਜਸਵਿੰਦਰ ਬਰਾੜ ਜੀ ਨੂੰ। ਸੋ ਆਓ ਚੱਲਦੇ ਆਪਾਂ ਪੰਡਾਲ ਦੇ ਵਿੱਚ, ਤੁਸੀਂ ਜ਼ਰੂਰ ਜੁੜੇ ਰਹੋ Ik tara bole ਪੰਜਾਬੀ ਚੈਨਲ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਖੜੀ ਰਹਿਣ ਦਿਓ। ਖੜੀ ਰਹਿਣ ਦਿਓ, ਕੋਈ ਨਹੀਂ। ਪੱਕੀ ਚੀਜ਼ ਜਦੋਂ ਮੱਛੀ ਪੱਥਰ ਕੋਲ ਜਾ ਵੜਦੀ ਹੈ, ਆਪਣੇ ਆਪ ਵਾਪਸ ਆ ਜਾਂਦੀ ਹੈ। ਜੇ ਆਪਾਂ ਮੱਛੀ ਨੂੰ ਕਹੀ ਜਾਵਾਂਗੇ, "ਆ ਜਾ ਬੈਕ, ਆ ਜਾ ਬੈਕ", ਨਹੀਂ ਆਉਣਾ। ਇਹ ਜਿਹੜਾ ਅੱਜ ਦਾ ਯੁੱਗ ਹੈ ਨਾ, ਇਹ ਇਹੋ ਜਿਹਾ ਹੀ ਹੈ। ਜਦੋਂ ਆਪਾਂ ਕਿਸੇ ਨੂੰ ਕਹਿੰਦੇ ਨਾ ਵੀ ਉਹ ਰਾਹ ਮਾੜਾ ਹੈ, ਤੂੰ ਉੱਥੇ ਜਾਣਾ ਨਹੀਂ, ਤੇਰੀ ਗੱਡੀ ਖਰਾਬ ਹੋ ਸਕਦੀ ਹੈ ਜਾਂ ਲੁਟੇਰੇ ਪੈ ਸਕਦੇ ਨੇ, ਤੇ ਬੰਦਾ ਆਪਣੇ ਦੱਸਣ ਤੇ ਵੀ ਸ਼ੱਕ ਕਰੂਗਾ, ਸ਼ੁਕਰੀਆ ਅਦਾ ਨਹੀਂ ਕਰਦਾ। ਸ਼ੁਕਰੀਆ ਅਦਾ ਬਾਅਦ ਚ ਕਰੂਗਾ ਵੀ ਸ਼ੁਕਰ। ਇਸੇ ਕਰਕੇ ਜੋ ਵੀ ਇਨਸਾਨ ਸਟੇਜ ਦੇ ਸਾਹਮਣੇ, ਪਰਮਾਤਮਾ ਤੰਦਰੁਸਤੀਆਂ ਬਖਸ਼ੇ। ਇਹ ਛੋਟੀ ਜਿਹੀ ਕਲਾਕਾਰਾਂ ਵੱਲੋਂ ਸਮੂਹ ਕਮੇਟੀ ਮੈਂਬਰਸ, ਸਾਡੇ ਨਗਰ ਨਿਵਾਸੀ ਬਾਬਾ ਜੀ, ਉਹਨਾਂ ਦੇ ਪੂਰੇ ਪਰਿਵਾਰ ਨੂੰ ਦਾ ਸ਼ੁਕਰੀਆ ਅਦਾ, ਜਿਨ੍ਹਾਂ ਨੇ ਬਾਬਾ ਜੀ ਦੇ ਦਰਬਾਰ ਤੇ ਬੁਲਾ ਕੇ ਬਹੁਤ ਸਾਰਾ ਮਾਣ ਤੇ ਸਤਿਕਾਰ ਬਖਸ਼ਿਆ। ਕਮੇਟੀ ਦੇ ਮੈਂਬਰ ਬੜੇ ਨਾਈਸ ਨੇ ਸੱਚੀ। ਵਾਹਿਗੁਰੂ ਤੁਹਾਨੂੰ ਏਦਾਂ ਹੀ ਰੱਖੇ। ਪੰਡਾਲ ਦੇ ਅੰਦਰ ਖੱਬੇ ਹੱਥ ਮੇਰੀਆਂ ਭੈਣਾਂ ਬੈਠੀਆਂ ਨੇ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਆਪਣੀ ਥੋੜ੍ਹੀ ਬਹੁਤ ਚੁਗਲੀ ਨਿੰਦਿਆ ਹੁਣ ਚੱਲੂਗੀ ਜੀ, ਕਿਉਂਕਿ ਇਹ ਤੋਂ ਬਗੈਰ ਆਪਣਾ ਗੁਜ਼ਾਰਾ ਨਹੀਂ ਹੈ। ਇੱਕ ਸੂਟਾਂ ਬਗੈਰ ਆਪਣਾ ਗੁਜ਼ਾਰਾ ਨਹੀਂ, ਤੇ ਇੱਕ ਆਪਣਾ ਮਾੜਾ ਜਿਹਾ ਜਿਹੜਾ ਢਿੱਡ ਹੌਲਾ ਕਰਦੇ ਆਪਣਾ, ਇਹਦੇ ਬਗੈਰ ਗੁਜ਼ਾਰਾ ਨਹੀਂ। ਸੱਚੀ, ਮੈਂ ਤੁਹਾਡੇ 'ਚ ਹੀ ਹਾਂ। ਆਪਾਂ 1 ਘੰਟੇ 'ਚ ਜੇ ਆਪਾਂ ਸੋਚ ਕੇ ਵੀ ਬਹਿ ਜਾਈਏ ਨਾ ਵੀ ਆਪਾਂ ਗੱਲ ਕੋਈ ਨਹੀਂ ਕਰਨੀ, ਕੋਈ ਨਾ ਕਰੋ, ਫਿਰ ਵੀ ਆਪਣੇ ਸੂਟ ਤੇ ਗੱਲ ਤਾਂ ਜਾਣੀ ਪਹੁੰਚੇਗੀ, ਕਿਉਂਕਿ ਇਹ ਆਪਣੀ ਲਾਈਫ ਹੈ। ਕਿਸੇ ਦੇ ਬਾਬਲੇ ਚਾਅ ਪੂਰੇ ਕਰਦਾ, ਕਿਸੇ ਦੇ ਭਰਾ ਚਾਅ ਪੂਰਾ ਕਰਦੇ ਨੇ, ਤੇ ਜਦੋਂ ਲੇਡੀਜ਼ ਵਿਆਹੀ ਜਾਂਦੀ ਹੈ ਆਪਣੇ ਜੀਵਨ ਸਾਥੀ ਦੇ ਨਾਲ, ਉਦੋਂ ਚਾਅ ਪੂਰੇ ਕਰਦੇ। ਦੋ ਰਾਹ ਨੇ ਉਹਨਾਂ ਕੋਲ। ਹੋ ਸਕਦਾ ਹੈ ਉਹ ਇਹਨਾਂ ਜ਼ਖਮਾਂ ਤੋਂ ਬਹੁਤ ਅੱਛੇ ਇਨਸਾਨ ਬਣ ਜਾਣ, ਹੋ ਸਕਦਾ ਹੈ ਇਹ ਜ਼ਖਮ ਉਹਨਾਂ ਨੂੰ ਬਹੁਤ ਪੱਕੇ ਬਣਾ ਦੇਣ ਵੀ ਉਹ ਕਿਸੇ ਤੇ ਤਰਸ ਹੀ ਨਾ ਕਰਨ। ਸਟੇਜ ਦੀ ਸ਼ੁਰੂਆਤ ਕਰਨ ਲੱਗੇ ਆਂ।
ਹੈਪੀ, ਪਾਣੀ ਦਾ ਕੋਈ ਇੰਤਜ਼ਾਮ ਨਹੀਂ ਕੀਤਾ ਯਾਰ? ਹਾਂ।
ਪਾਣੀ ਉੱਥੇ ਪੀਣਾ ਕਮਰੇ 'ਚ।
ਸਾਡਾ ਛੋਟਾ ਜਿਹਾ ਬੇਟਾ ਅਰਮਾਨ ਬਹੁਤ ਸਾਰਾ ਮਾਣ ਤੇ ਸਤਿਕਾਰ ਆਪਣੀ ਆਂਟੀ ਦਾ ਕਰਕੇ ਗਏ ਨੇ, ਅਸੀਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਸਾਡੇ ਸਿਆਣੇ ਕਹਿੰਦੇ, ਕਹਿੰਦੇ ਕੋਈ ਵੀ ਕਾਰਜ ਦੀ ਸ਼ੁਰੂਆਤ ਕਰਨਾ ਹੋਵੇ ਤਾਂ ਉਸ ਦਾਤੇ ਦੀ ਰਜ਼ਾ ਦਾ ਲੈਣਾ ਬਹੁਤ ਜ਼ਰੂਰੀ ਹੈ। ਦੋ ਲਾਈਨਾਂ ਉਸ ਪ੍ਰਮਾਤਮਾ, ਉਸ ਵਾਹਿਗੁਰੂ, ਉਸ ਦਾਤੇ ਦੇ ਨਾਮ, ਉਸ ਤੋਂ ਬਾਅਦ ਨਵੇਂ ਪੁਰਾਣੇ ਗੀਤਾਂ ਦਾ ਦੌਰ। ਕੰਮ ਕਰਦੇ ਬਹੁਤ ਗਲਤੀਆਂ ਹੁੰਦੀਆਂ ਨੇ, ਕੋਈ ਵੀ ਇਨਸਾਨ ਪੂਰਾ ਨਹੀਂ। ਜੇ ਕੋਈ ਕਹੇ ਨਾ ਵੀ ਮੈਂ ਐਂ ਕਰ ਦੂੰਗਾ, ਐਂ ਕਰ ਦੂੰ, ਸਭ ਗਲਤ। ਜੇ ਉਹਦੀ ਨਿਗਾਹ ਸੁਆਲੀ ਹੈ, ਟਾਈਮ ਆਪਣੇ ਵੱਲ ਹੈ, ਫਿਰ ਆਪਾਂ ਕੁਝ ਕਰ ਸਕਦੇ ਹਾਂ, ਅਲਬੱਤਾ ਨਹੀਂ। ਪੀਰਾਂ ਫਕੀਰਾਂ ਦੇ ਦਰਬਾਰ ਤੇ ਆਏ ਹਾਂ। ਲਾਲ ਮੇਰੀ ਪੱਤ ਰੱਖਿਓ ਭਲਾ ਝੂਲੇ ਲਾਲਣ ਸਿੰਧੜੀ ਦਾ ਸੇਵਣ ਦਾ, ਸਖੀ ਸ਼ਹਿਬਾਜ਼ ਕਲੰਦਰ, ਅਲੀ ਦਮ ਦਮ ਦੇ ਅੰਦਰ, ਦਮਾ ਦਮ ਮਸਤ ਕਲੰਦਰ ਅਲੀ ਦਾ ਪਹਿਲਾ। ਹੋ ਲਾਲ ਮੇਰੀ ਹੋ ਲਾਲ ਮੇਰੀ ਪੱਤ ਰੱਖਿਓ ਭਲਾ ਝੂਲੇ ਲਾਲ ਸਿੰਧੜੀ ਦਾ ਸੇਵਣ ਦਾ, ਸਖੀ ਸ਼ਹਿਬਾਜ਼ ਕਲੰਦਰ, ਅਲੀ ਦਮ ਦਮ ਦੇ ਅੰਦਰ, ਦਮਾ ਦਮ ਮਸਤ ਕਲੰਦਰ।
ਲਾਲ ਮੇਰੀ ਪੱਗ ਰੰਗੋ ਝੂਲੇ ਲਾਲ ਮੇਰੀ ਪੱਗ ਰੰਗੋ ਝੂਲੇ ਲਾਲ, ਸਿੰਧੜੀ ਦਾ ਸ਼ੇਰ ਬਣਦਾ ਸਖੀ ਸ਼ਾਹ।